ਪਿਆਰੇ ਦਰਸ਼ਕ ਸਾਥੀਓ, ਅੱਜ ਮੈਂ ਤੁਹਾਡੇ ਸਾਹਮਣੇ ਆਪਣੇ ਨਿਬੰਧਾਂ ਦੀ ਪੁਸਤਕ ‘ਸੱਚ ਆਖਿਆਂ ਭਾਂਬੜ ਮੱਚਦਾ ਏ’, ਉਸ ਵਿਚਲੇ ਅਗਲੇ ਨਿਬੰਧ ਨੂੰ ਤੁਹਾਡੇ ਸਾਹਮਣੇ ਪੇਸ਼ ਕਰਨ ਵੱਲ ਜਾ ਰਿਹਾ। ਅੱਜ ਦੇ ਨਿਬੰਧ ਦਾ ਸਿਰਲੇਖ ਹੈ ‘ਅਸੀਂ ਕਾਲੇ ਲੋਕ ਸਦੀਂਦੇ’। ਗਿਆਨੀ ਦੇ ਪੇਪਰਾਂ ਵਿੱਚ ਮੈਨੂੰ ਇੱਕ ਸਵਾਲ ਆਇਆ ਸੀ ਕਿ ਤੁਸੀਂ ਆਪਣੇ ਸਭ ਤੋਂ ਮਨਪਸੰਦ ਕਿਸੇ ਕਵੀ ਬਾਰੇ ਲਿਖੋ। ਮੈਂ ਮਨ ਵਿੱਚ ਸਾਰੇ ਕਵੀਆਂ ਤੇ ਆਪਣੀ ਨਜ਼ਰ ਦੌੜਾਈ ਤਾਂ ਮੇਰੇ ਮਨ ਨੇ ਫੈਸਲਾ ਕੀਤਾ ਕਿ ਮੇਰਾ ਸਭ ਤੋਂ ਮਨਪਸੰਦ ਕਵੀ ਸੂਫੀ ਸੰਤ ਸਾਈਂ ਬੁੱਲ੍ਹੇ ਸ਼ਾਹ ਤੋਂ ਬਿਨਾਂ ਹੋਰ ਕੋਈ ਨਹੀਂ ਹੋ ਸਕਦਾ। ਬਹੁਤ ਸਾਰੇ ਕਾਰਨ ਹਨ ਕਿ ਉਹ ਮੇਰੇ ਮਨਪਸੰਦ ਹਨ। ਸਭ ਤੋਂ ਵੱਡੀ ਗੱਲ ਕਿ ਉਸ ਨੇ ਆਪਣੇ ਹੀ ਧਰਮ ਦੇ ਪਖੰਡੀਆਂ ਨੂੰ ਬੇਖੌਫ ਹੋ ਕੇ ਨੰਗਿਆਂ ਕੀਤਾ ਤੇ ਵੰਗਾਰਿਆ। ਧਰਮ ਦੇ ਠੇਕੇਦਾਰਾਂ ਤੇ ਹਾਕਮਾਂ ਨੇ ਜਿਉਂਦੇ ਜੀ ਉਸ ਨੂੰ ਉਸ ਦੇ ਸ਼ਹਿਰ ਕਸੂਰ 'ਚ ਵੜਨ ਨਹੀਂ ਦਿੱਤਾ, ਪਰ ਉਸ ਨੇ ਈਨ ਨਾ ਮੰਨੀ। ਵੱਡੀ ਜਾਤ ਦਾ ਸੱਯਦ ਹੋ ਕੇ ਵੀ ਨੀਵੀਂ ਜਾਤ ਵਾਲੇ ਅਰਾਈਂ ਸ਼ਾਹ ਅਨਾਇਤ ਨੂੰ ਆਪਣਾ ਗੁਰੂ ਬਣਾਇਆ ਤੇ ਆਪਣੀ ਸਾਰੀ ਕਵਿਤਾ ਉਸ ਦੀ ਹੀ ਉਸਤਤ ਵਿੱਚ ਲਿਖੀ। ਪ੍ਰੇਮ ਬਾਰੇ ਤਾਂ ਅੱਜ ਕੱਲ੍ਹ ਬੜਾ ਘੀਚ ਘਚੋਲਾ ਪਿਆ ਹੋਇਆ। ਪ੍ਰੇਮ ਦੀ ਅਵਸਥਾ ਵਿੱਚ ਆਉਣਾ ਕਿਸ ਨੂੰ ਕਹਿੰਦੇ ਹਨ, ਇਹ ਅਸੀਂ ਬੁੱਲ੍ਹੇ ਸ਼ਾਹ ਤੋਂ ਸਿੱਖ ਸਕਦੇ ਹਾਂ। ਉਸ ਦੀ ਕਵਿਤਾ ਇੱਕ ਆਮ ਅਤੇ ਅਨਪੜ੍ਹ ਵਿਅਕਤੀ ਨੂੰ ਵੀ ਪ੍ਰਭਾਵਿਤ ਕਰਦੀ ਆ ਰਹੀ ਹੈ। ਸ਼ੁਰੂ ਤੋਂ ਮੈਂ ਉਹਨਾਂ ਦੀ ਕਾਫ਼ੀ "ਮੈਂ ਕਾਲਾ, ਮੈਡੇ ਵਾਲ ਵੀ ਕਾਲੇ ਤੇ ਅਸੀਂ ਕਾਲੇ ਲੋਕ ਸਦੀਂਦੇ। ਕੋਹ ਪਹਾੜ ਦਾ ਸੁਰਮਾ ਵੀ ਕਾਲਾ ਤੇ ਲੋਕੀ ਅੱਖੀਆਂ ਵਿੱਚ ਪਵੀਂਦੇ। ਕੁਰਾਨ ਸ਼ਰੀਫ ਦੇ ਹਰਫ ਵੀ ਕਾਲੇ ਤੇ ਲੋਕੀ ਮਸਜਿਦਾਂ ਵਿੱਚ ਪੜ੍ਹੀਂਦੇ। ਬੁੱਲ੍ਹੇ ਸ਼ਾਹ ਗੋਰੇ ਰੰਗ ਕੀ ਕਰਨੇ, ਜਿਹੜੇ ਗਲੀਓਂ ਗਲੀ ਵਕੀਂਦੇ।"
ਮੈਂ ਇਸ ਨੂੰ ਪੜ੍ਹਦਾ ਵੀ ਰਿਹਾ ਤੇ ਗਾਉਂਦਾ ਵੀ, ਪਰ ਇਸ ਕਾਫੀ ਦੇ ਗੂੜ੍ਹ ਅਰਥਾਂ ਦੀ ਸਮਝ ਮੈਨੂੰ ਹੁਣ ਲੱਗੀ ਹੈ। ਅੱਜ ਟੀਵੀ ਚੈਨਲਾਂ ਤੇ, ਅਖਬਾਰਾਂ ਵਿੱਚ ਤੇ ਪੰਜਾਬੀ ਗੀਤਾਂ ਵਿੱਚ ਕਾਲੇ ਰੰਗ ਵਾਲੇ ਲੋਕਾਂ ਵਿੱਚ ਕਾਲੇ ਰੰਗ ਦੀ ਹੀਣਤਾ ਇੰਨੀ ਭਰੀ ਜਾ ਰਹੀ ਹੈ ਕਿ ਜਿਸ ਦੀ ਹੱਦ ਹੀ ਕੋਈ ਨਹੀਂ। ਬਚਪਨ ਵਿੱਚ ਇੱਕ ਗੀਤ ਸੁਣਦੇ ਹੁੰਦੇ ਸੀ, ਗਲਗਲ ਵਰਗੀ ਜੱਟੀ ਖਾ ਲਈ ਵੇ ਕਾਲੇ ਨਾਗ ਨੇ। ਭਾਵ ਕਿ ਉਸ ਦੇ ਘਰ ਵਾਲਾ ਕਾਲੇ ਰੰਗ ਦਾ ਹੈ ਤੇ ਕਾਲੇ ਰੰਗ ਵਾਲਾ ਕਿਸੇ ਨਾਗ ਤੋਂ ਘੱਟ ਨਹੀਂ ਹੁੰਦਾ। ਸਕੂਲ ਦੇ ਸਿਲੇਬਸ ਵਿੱਚ ਵੀ ਇੱਕ ਲੋਹੜੀ ਦਾ ਗੀਤ, ਪੀੜ੍ਹੀ ਹੇਠ ਕਟੋਰਾ, ਤੇਰਾ ਪੁੱਤ ਜੰਮੂਗਾ ਗੋਰਾ, ਕਾਲੇ ਰੰਗ ਪ੍ਰਤੀ ਨਫ਼ਰਤ ਨੂੰ ਦਰਸਾਉਂਦਾ ਹੈ। ਹੁਣ ਵੀ ਜਦੋਂ ਕੋਈ ਬੱਚਾ ਜੰਮਦਾ ਹੈ ਜਾਂ ਕੋਈ ਨਵ ਵਿਆਹੁਤਾ ਸਹੁਰੇ ਜਾਂਦੀ ਹੈ ਤਾਂ ਉਸ ਦਾ ਗੋਰਾ ਰੰਗ ਕਾਲਾ ਰੰਗ ਹੀ ਪਰਖਿਆ ਜਾਂਦਾ ਹੈ। ਗੋਰੇ ਰੰਗ ਦੀਆਂ ਰੱਜ ਰੱਜ ਕੇ ਸਿਫਤਾਂ ਹੁੰਦੀਆਂ ਹਨ ਤੇ ਕਾਲੇ ਰੰਗ ਬਾਰੇ ਢਿੱਲੇ ਜਿਹੇ ਮੂੰਹ ਨਾਲ ਆਖ ਦਿੱਤਾ ਜਾਂਦਾ ਹੈ ਕਿ ਚਲੋ, ਰੰਗ ਤਾਂ ਦੁਨੀਆ ਤੇ ਦੋ ਹੀ ਹਨ। ਟੀਵੀ ਚੈਨਲਾਂ ਤੇ ਉਹਨਾਂ ਮਸ਼ਹੂਰੀਆਂ ਦਾ ਹੜ੍ਹ ਜਿਹਾ ਆਇਆ ਹੋਇਆ ਹੈ, ਜਿਹੜੀਆਂ ਚੀਜ਼ਾਂ ਆਦਮੀਆਂ, ਖਾਸ ਕਰਕੇ ਔਰਤਾਂ ਨੂੰ ਗੋਰੇ ਬਣਾਉਂਦੀਆਂ ਹਨ। ਇਸ ਤਰ੍ਹਾਂ ਦੀਆਂ ਕਰੀਮਾਂ ਲਾਓ, ਇਸ ਤਰ੍ਹਾਂ ਦੇ ਪਾਊਡਰ ਲਾਓ, ਇਸ ਤਰ੍ਹਾਂ ਦੇ ਸਾਬਣਾਂ ਨਾਲ ਨਹਾਓ ਤੇ ਇਸ ਤਰ੍ਹਾਂ ਦੇ ਤੇਲ ਲਗਾਓ ਤਾਂ ਤੁਸੀਂ ਗੋਰੇ ਹੋਵੋਗੇ। ਜੇ ਤੁਸੀਂ ਗੋਰੇ ਹੋ ਤਾਂ ਹੀ ਤੁਸੀਂ ਸੁੰਦਰ ਹੋ। ਸੁੰਦਰਤਾ ਦੇ ਅਰਥ ਹੁਣ ਇਹਨਾਂ ਨੇ ਬਦਲ ਦਿੱਤੇ ਹਨ। ਸਭ ਤੋਂ ਵੱਧ ਗੋਰੀ ਕੁੜੀ ਨੂੰ ਹੀ ਮੁੰਡੇ ਪਸੰਦ ਕਰਨਗੇ ਅਤੇ ਸਭ ਤੋਂ ਵੱਧ ਗੋਰੇ ਮੁੰਡੇ ਨੂੰ ਹੀ ਕੁੜੀਆਂ ਪਸੰਦ ਕਰਨਗੀਆਂ। ਦਫ਼ਤਰਾਂ ਵਿੱਚ ਨੌਕਰੀ ਲਈ ਵੀ ਉਸ ਨੂੰ ਹੀ ਪ੍ਰਾਥਮਿਕਤਾ ਮਿਲੇਗੀ ਜਿਹੜਾ ਮੁੰਡਾ ਜਾਂ ਕੁੜੀ ਸਭ ਤੋਂ ਵੱਧ ਗੋਰਾ ਜਾਂ ਗੋਰੀ ਹੋਵੇਗੀ। ਕੰਪਨੀਆਂ ਦੀਆਂ ਚੀਜ਼ਾਂ ਤਦ ਹੀ ਵਿਕਣਗੀਆਂ, ਗੋਰੀ ਚਮੜੀ ਦੇ ਐਕਟਰੈਸ ਜਾਂ ਐਕਟਰ ਐਡ ਕਰਨਗੇ। ਲੋਕਾਂ ਵਿੱਚ ਕਾਲੇ ਰੰਗ ਦੀ ਹੀਣਤਾ ਪੈਦਾ ਹੋਵੇਗੀ ਤੇ ਪੈਦਾ ਉਹਨਾਂ ਨੇ ਕਰ ਹੀ ਦਿੱਤੀ ਹੈ। ਇੱਥੇ ਹਰ ਵਿਅਕਤੀ, ਖਾਸ ਕਰਕੇ ਔਰਤ, ਦੂਜੀ ਔਰਤ ਨੂੰ ਦੇਖ ਕੇ ਸੋਚਦੀ ਹੈ ਕਿ ਉਹ ਮੇਰੇ ਤੋਂ ਵੱਧ ਗੋਰੀ ਕਿਉਂ ਹੈ। ਐਕਟਰ, ਐਕਟਰਨੀਆਂ ਅਤੇ ਖਿਡਾਰੀਆਂ ਨੂੰ ਕੰਪਨੀਆਂ ਖੂਬ ਇਸਤੇਮਾਲ ਕਰ ਰਹੀਆਂ ਹਨ। ਜਿਹੜਾ ਪੈਸਾ ਉਹ ਲੋਕਾਂ ਦੀਆਂ ਜੇਬਾਂ ਚੋਂ ਕੱਢ ਰਹੀਆਂ ਹਨ, ਉਸ ਦਾ ਇੱਕ ਹਿੱਸਾ ਇਹਨਾਂ ਐਕਟਰ, ਐਕਟਰਨੀਆਂ ਤੇ ਖਿਡਾਰੀਆਂ ਨੂੰ ਮਿਲ ਰਿਹਾ ਹੈ। ਮਾਈ ਨੇਮ is Khan ਵਿੱਚ ਸ਼ਾਹਰੁਖ ਖਾਨ ਦੇ ਮੂੰਹੋਂ ਫਿਲਮਕਾਰ ਨੇ ਇਹ ਸੱਚ ਕਹਾ ਹੀ ਦਿੱਤਾ ਕਿ ਜਿਹੜੀ ਕਰੀਮ ਮੈਂ ਵੇਚਦਾ, ਉਹ ਤੁਹਾਨੂੰ ਬਾਹਰੋਂ ਸੁੰਦਰ ਬਣਾਵੇਗੀ, ਅੰਦਰੋਂ ਨਹੀਂ।
ਬਹੁਤ ਅਰਸਾ ਪਹਿਲਾਂ ਮੈਂ ਨਕਸਲੀਆਂ ਦੇ ਇੱਕ ਪਰਚੇ ਪੌ ਫਟਾਲਾ ਵਿੱਚ ਕਵੀ ਪਾਸ਼ ਵੱਲੋਂ ਪੰਜਾਬੀ ਦੇ ਦਲਿਤ ਕਵੀ ਗੁਰਦਾਸ ਰਾਮ ਆਲਮ ਨਾਲ ਕੀਤੀ ਇੰਟਰਵਿਊ ਪੜ੍ਹੀ ਸੀ। ਉਹ ਆਲਮ ਜਿਸ ਨੇ ਬੰਨਿਆਂ ਤੇ ਘਾਹ ਖੋਦਦਿਆਂ ਤੇ ਭੱਠਿਆਂ ਤੇ ਇੱਟਾਂ ਪੱਥਦਿਆਂ ਸ਼ਾਇਰੀ ਕੀਤੀ ਸੀ। ਪਾਸ਼ ਨੇ ਲਿਖਿਆ ਸੀ ਕਿ ਇੱਕ ਵਾਰ ਇੰਗਲੈਂਡ ਵਾਲਿਆਂ ਨੇ ਸ਼ਿਵ ਕੁਮਾਰ ਬਟਾਲਵੀ ਤੇ ਆਲਮ ਜੀ ਨੂੰ ਕਵੀ ਵਜੋਂ ਉੱਥੇ ਬੁਲਾਇਆ। ਜੇ ਬਟਾਲਵੀ ਗੀਤ ਬੋਲਦਾ, ਇੱਕ ਮੇਰਾ ਕੰਤ ਜਿਉਂ ਰਾਤ ਚਾਨਣੀ 'ਚ ਦੁੱਧ ਦਾ ਕਟੋਰਾ, ਫਿੱਕੜੇ ਸੰਧੂਰੀ ਰੰਗ ਦਾ, ਉਹਦੇ ਨੈਣਾਂ 'ਚ ਸ਼ਰਾਬੀ ਡੋਰਾ, ਲਾਵਾਂ ਉੱਤੋਂ ਪਰਤੇ ਲਈ ਨੀ ਮੈਂ ਬੂਰੀਆਂ ਮੱਝਾਂ ਦਾ ਦੁੱਧ ਕਾੜ੍ਹਿਆ, ਨੀ ਇੱਕ ਮੇਰੀ ਅੱਖ ਕਾਸ਼ਣੀ। ਸ਼ਿਵ ਕੁਮਾਰ ਬਟਾਲਵੀ ਦੇ ਗੀਤ ਵਿੱਚ ਇੱਕ ਪਤਨੀ ਆਪਣੇ ਪਤੀ ਦੇ ਗੋਰੇ ਰੰਗ ਦੀ ਸਿਫਤ ਕਰਦੀ ਹੈ, ਤਾਂ ਆਲਮ ਉਸ ਦਾ ਜਵਾਬ ਆਪਣੇ ਗੀਤ ਵਿੱਚ ਹੀ ਦਿੰਦਾ ਹੈ, ਜਿਸ ਵਿੱਚ ਇੱਕ ਮਜ਼ਦੂਰ ਔਰਤ ਆਪਣੇ ਕਾਲੇ ਰੰਗ ਦੇ ਪਤੀ ਦੀ ਸਿਫਤ ਇਉਂ ਕਰਦੀ ਹੈ: ਨੀ ਮਾਹੀ ਮੇਰਾ ਕਾਲੇ ਰੰਗ ਦਾ, ਨੀ ਮਾਹੀ ਮੇਰਾ ਕਾਲੇ ਰੰਗ ਦਾ, ਵਿਹੜੇ ਵੜਦਾ ਤੇ ਚੰਦ ਚੜ੍ਹ ਜਾਂਦਾ। ਨੀ ਜੱਗ ਦੀ ਭਲਾਈ ਵਾਸਤੇ, ਨੀ ਜੱਗ ਦੀ ਭਲਾਈ ਵਾਸਤੇ ਬੇਹੀਆਂ ਰੋਟੀਆਂ ਮਿਰਚ ਨਾਲ ਖਾਂਦਾ। ਪਾਸ਼ ਲਿਖਦਾ ਹੈ ਕਿ ਬਟਾਲਵੀ ਕਹਿੰਦਾ ਸੀ, ਇਹ ਬੁੜ੍ਹਾ ਮੇਰੇ ਪੈਰ ਨਹੀਂ ਲੱਗਣ ਦਿੰਦਾ। ਜੇ ਕਵੀ ਦਰਬਾਰ ਵਿੱਚ ਮੇਤੋਂ ਪਹਿਲਾਂ ਇਹ ਕਵਿਤਾ ਬੋਲ ਦਿੰਦਾ ਹੈ ਤਾਂ ਮੈਨੂੰ ਕੋਈ ਨਹੀਂ ਸੁਣਦਾ। ਬੁੱਲ੍ਹੇ ਸ਼ਾਹ ਤੇ ਗੁਰਦਾਸ ਰਾਮ ਆਲਮ ਦੀ ਕਵਿਤਾ ਦੇ ਗੂੜ੍ਹ ਅਰਥਾਂ ਦੀ ਸਮਝ ਮੈਨੂੰ ਇਸ ਕਰਕੇ ਪਈ ਹੈ ਕਿ ਅਸੀਂ ਇਸ ਦੇਸ਼ ਦੇ ਦਰਾਵੜੀ, ਨਾਗਵੰਸ਼ੀ, ਆਦਿਵਾਸੀ ਤੇ ਮੂਲ ਨਿਵਾਸੀ ਹਾਂ। ਸਾਡਾ ਮੂਲ ਰੰਗ ਕਾਲਾ ਰੰਗ ਹੈ। ਕਿਸੇ ਨੂੰ ਕਿਸੇ ਵੀ ਚੀਜ਼ ਤੇ ਫਖਰ ਹੋਵੇ, ਸਾਨੂੰ ਆਪਣੇ ਕਾਲੇ ਰੰਗ ਤੇ ਫਖਰ ਹੈ। ਜਦੋਂ ਮੱਧ ਏਸ਼ੀਆ ਤੋਂ ਆਏ ਆਰੀਅਨਾਂ, ਭਾਵ ਗੋਰਿਆਂ ਨੇ ਸਾਡੇ ਬਜ਼ੁਰਗਾਂ ਦਰਾਵੜਾਂ ਦੀ ਮਹਾਨ ਸਿੰਧੂ ਘਾਟੀ ਦੀ ਸੱਭਿਅਤਾ ਨੂੰ ਤਬਾਹ ਕਰਕੇ ਉਹਨਾਂ ਨੂੰ ਗੁਲਾਮ ਬਣਾਇਆ। ਗੁਲਾਮਾਂ ਦੇ ਗੌਰਵ ਨੂੰ ਤੋੜਨ ਲਈ ਇਹ ਜ਼ਰੂਰੀ ਸੀ ਕਿ ਸਾਡੇ ਮਨਾਂ ਵਿੱਚ ਹੀਣਤਾ ਪੈਦਾ ਕਰਦੇ, ਤੇ ਉਹੀ ਕੁਝ ਉਹਨਾਂ ਨੇ ਕੀਤਾ। ਉਹਨਾਂ ਸਾਡੇ ਹਰ ਤਰ੍ਹਾਂ ਦੇ ਗੌਰਵ ਨੂੰ ਤਹਿਸ-ਨਹਿਸ ਕੀਤਾ। ਸਾਡੇ ਕਾਲੇ ਰੰਗ ਪ੍ਰਤੀ ਵੀ ਇਹੀ ਪਹੁੰਚ ਅਪਣਾਈ। ਇਹ ਕਰਮ ਉਸ ਵੇਲੇ ਤੋਂ ਸ਼ੁਰੂ ਹੋਇਆ, ਅੱਜ ਤੱਕ ਰੁਕਿਆ ਨਹੀਂ। ਉਸ ਤੋਂ ਬਾਅਦ ਇੱਥੇ ਅੰਗਰੇਜ਼ ਆਏ, ਜਿਨ੍ਹਾਂ ਨੇ ਅਫਰੀਕੀ ਮੂਲ ਦੇ ਕਾਲੇ ਲੋਕਾਂ ਉੱਤੇ ਬੇਇੰਤਹਾ ਜ਼ੁਲਮ ਢਾਏ ਸਨ। ਉਹਨਾਂ ਨੇ ਵੀ ਆਰੀਅਨਾਂ ਵਾਲਾ ਰਸਤਾ ਹੀ ਅਪਣਾਇਆ। ਬਸ ਬੁੱਲ੍ਹੇ ਸ਼ਾਹ ਤੇ ਗੁਰਦਾਸ ਰਾਮ ਆਲਮ ਨੇ ਆਪਣੇ ਬਜ਼ੁਰਗਾਂ ਦੇ ਗੌਰਵ ਨੂੰ ਉਭਾਰ ਕੇ ਆਰੀਅਨਾਂ ਤੇ ਅੰਗਰੇਜ਼ਾਂ ਦੀ ਅਣਮਨੁੱਖੀ ਸੋਚ ਨੂੰ ਵੰਗਾਰਿਆ ਹੈ। ਧੰਨਵਾਦ।